ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਮੋਦੀ ਸਾਹਿਬ ਜਿੰਦਾਬਾਦ। ਮੋਦੀ ਸਾਹਿਬ ਜਿੰਦਾਬਾਦ। ਮੋਦੀ ਸਾਹਿਬ ਜਿੰਦਾਬਾਦ। ਮੋਦੀ ਸਾਹਿਬ ਜਿੰਦਾਬਾਦ। ਅਸ਼ਵਨੀ ਜੀ ਜਿੰਦਾਬਾਦ। ਅਸ਼ਵਨੀ ਜੀ ਜਿੰਦਾਬਾਦ। ਅਸ਼ਵਨੀ ਜੀ ਜਿੰਦਾਬਾਦ।
ਸਾਨੂੰ ਮੰਡੀਕਰਨ ਲਈ ਆਹ ਕੁਝ ਚਾਹੀਦਾ, ਗੋਦਾਮ ਇੰਨੇ ਖਾਲੀ ਚਾਹੀਦੇ ਆ, ਤੇ ਇੱਥੋਂ ਜਿਹੜਾ ਲੱਗੇ ਨੇ ਤੇ ਜਿਹੜਾ ਫਸਲ ਆਉਣੀ ਆ ਤਾਂ ਹੀ ਉਹਦੀ ਸਾਂਭ ਸੰਭਾਲ ਹੋ ਸਕਦੀ। ਇਹ ਤੇ ਪੰਜਾਬ ਸਰਕਾਰ ਦੀ ਨਲਾਇਕੀ ਹੈ ਇਸ ਵਾਰ। ਫਿਰ ਤੁਸੀਂ ਕਿਸੇ ਨੇ ਵੀ ਇਸ ਗੱਲ ਦਾ ਮੁੱਦਾ ਚੁੱਕਿਆ ਕਿ 300 ਰੁਪਈਆ ਜੱਟ ਨੂੰ ਕੱਟ ਲੱਗਾ? ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਤੁਸੀਂ ਬੋਲੇ, ਮੈਂ ਨਹੀਂ ਬੋਲਿਆ। 300 ਰੁਪਈਆ ਕੱਟ ਲੱਗਾ, 2320 ਰੁਪਏ ਦਾ ਉਹਦਾ ਜੇ ਫਾਰਮ ਕੱਟਿਆ। ਮੋਇਸਚਰ ਜੇ ਤੁਹਾਡਾ ਝੋਨਾ 24 ਵਾਲਾ ਸੀ ਤੇ ਤੁਸੀਂ 300 ਦਾ ਕੱਟ ਲਵਾ ਲਿਆ, ਉਹ ਚੁੱਕਿਆ ਗਿਆ। ਉਹ 300 ਰੁਪਈਆ ਕਿੱਥੇ ਗਿਆ?
ਸਾਡਾ ਸਵਾਲ ਇਹੋ ਹੀ ਹੈ, ਇਹ ਸਾਡਾ ਸਵਾਲ ਹੈ ਅਸਲ ਵਿੱਚ, ਇਹ ਸਾਡਾ ਸਵਾਲ।
ਆ ਜਾਓ ਤੁਸੀਂ, ਆ ਜਾਓ ਤੁਸੀਂ, ਆ ਜਾਓ ਭਾਈ, ਆਓ ਤੁਸੀਂ।
ਇਹ ਸਾਡਾ ਸਵਾਲ ਆ ਵੀ ਮੰਡੀਆਂ ਦੇ ਵਿੱਚ 100 ਰੁਪਏ ਤੋਂ ਲੈ ਕੇ 500 ਰੁਪਏ ਤੱਕ ਕੱਟ ਲੱਗ ਰਿਹਾ, ਵੀ ਇਹਦੇ ਵਿੱਚ ਦੋਸ਼ ਜਿਹੜੀ ਕੇਂਦਰ ਸਰਕਾਰ ਹੈ ਉਹ ਪੰਜਾਬ ਸਰਕਾਰ ਨੂੰ ਦੇਈ ਜਾਂਦੀ ਹੈ ਤੇ ਪੰਜਾਬ ਸਰਕਾਰ ਕੇਂਦਰ ਸਰਕਾਰ ਨੂੰ ਦੇਈ ਹੈ, ਤੇ ਜਦ ਕਿ ਇਹ ਦੋਵਾਂ ਸਰਕਾਰਾਂ ਦੀ ਮਿਲੀ ਭੁਗਤ ਹੈ ਵੀ ਜਿਹੜਾ ਕਿਸਾਨਾਂ ਦਾ ਮੰਡੀਆਂ ਦੇ ਵਿੱਚ ਝੋਨਾ ਰੋਲਿਆ। ਇਹ ਜਾਣਬੁੱਝ ਕੇ ਜਿਹੜੀਆਂ ਨਵੀਆਂ ਨੀਤੀਆਂ ਲਾਗੂ ਕਰ ਰਹੇ ਆ, ਜਿਹੜੇ ਤਿੰਨ ਕਾਨੂੰਨ ਰੱਦ ਕੀਤੇ ਸੀ, ਉਹਨਾਂ ਕਾਨੂੰਨਾਂ ਨੂੰ ਟੇਢੇ ਢੰਗ ਨਾਲ ਮੁੜ ਕੇ ਫਿਰ ਲਾਗੂ ਕਰ ਰਹੇ ਆ, ਤੇ ਤਾਂ ਹੀ ਕਿਸਾਨਾਂ ਦਾ ਝੋਨਾ ਮੰਡੀਆਂ 'ਚ ਰੋਲਿਆ, ਤਾਂ ਹੀ ਕਿਸਾਨਾਂ ਦਾ ਮੰਡੀਆਂ ਵਿੱਚ
ਗੱਲ ਉਹੋ ਹੀ ਆ ਜੀ, ਗੱਲ ਮੁੱਦਾ ਉਹੋ ਹੀ ਆ ਜੀ।
ਨਹੀਂ ਸਰ, ਮੈਨੂੰ ਗੱਲ ਪੂਰੀ ਕਰ ਲੈਣ ਦਿਓ ਤੁਸੀਂ। ਵੀ ਜੇ ਤਾਂ ਹੀ ਮੰਡੀਆਂ ਦੇ ਵਿੱਚ ਕਿਸਾਨਾਂ ਦਾ ਝੋਨਾ ਰੋਲਿਆ ਤਾਂ ਜਾ ਰਿਹਾ ਤਾਂ ਜੋ ਸੰਸਾਰ ਵਪਾਰ ਸੰਸਥਾ ਦੀਆਂ ਨੀਤੀਆਂ ਲਾਗੂ ਕਰਨੀਆਂ। ਜਿਹੜਾ ਮੋਦੀ ਤਿੰਨ ਕਾਨੂੰਨ ਲੈ ਕੇ ਆਇਆ ਸੀ, ਜਿਹੜੇ ਰੱਦ ਉਹ ਇੱਕ ਵਾਰ ਕਹਿ ਤੇ ਕਹਿ ਕੇ ਰੱਦ ਕਰਤੇ, ਪਰ ਉਹਨੂੰ ਟੇਢੇ ਢੰਗ ਨਾਲ ਹੁਣ ਲਾਗੂ ਕਰ ਰਿਹਾ ਵੀ ਇਹ ਮੰਡੀਆਂ ਦੇ ਵਿੱਚ ਝੋਨਾ ਕਿਸਾਨਾਂ ਦਾ ਰੋਲੋ, ਜੇ ਝੋਨੇ ਦੀ ਜਿਹੜੇ ਕਿਸਾਨਾਂ ਦੀ ਫਸਲ ਖਰੀਦੋ ਨਾ, ਮੁੜ ਕੇ ਕਣਕ ਵਾਸਤੇ ਵੀ ਉਹ ਹਾਲ ਕਰਨਾ, ਤਾਂ ਜੋ ਸੰਸਾਰ ਵਪਾਰ ਸੰਸਥਾ ਦੀਆਂ ਨੀਤੀਆਂ ਲਾਗੂ ਹੋ ਸਕਣ, ਕਿਸਾਨਾਂ ਨੂੰ ਜ਼ਮੀਨਾਂ ਤੋਂ ਬਾਹਰ ਕੱਢਿਆ ਜਾਵੇ ਤੇ ਇਹ ਕਾਰਪੋਰੇਟ ਘਰਾਣਿਆਂ ਨੂੰ ਦਿੱਤੀ ਜਾਵੇ। ਇਹ ਨੀਤੀ ਦੇ ਖਿਲਾਫ ਸਾਡੀ ਲੜਾਈ ਹੈ। ਅੱਜ ਸਾਡੇ ਸਾਰੇ ਪੰਜਾਬ ਦੇ ਵਿੱਚ, ਅੱਜ 14 ਤਰੀਕ ਦੇ ਵਿੱਚ ਨੂੰ ਅੱਜ ਸਾਰੇ ਪੰਜਾਬ ਦੇ ਵਿੱਚ ਇਹ
ਆ ਗਈ ਜੀ।
ਚਵਾਂ ਜ਼ਿਲ੍ਹਿਆਂ 'ਚ ਆਪਾਂ ਕਰਦੇ।
ਇੱਕ ਮਿੰਟ, ਗੱਲ ਸੁਣੋ। ਗੱਲ ਵੇਖੋ, ਤੁਹਾਨੂੰ ਮੈਂ ਅੱਗੇ ਖਰੀਦਦਾਰ, ਤੁਸੀਂ ਮੇਰੇ ਅੱਗੇ ਸਭ ਡੀਲਰ, ਮੈਂ ਤੁਹਾਨੂੰ ਪੈਸੇ ਦੇ ਰਿਹਾ। ਇੱਕ ਮਿੰਟ ਖਲੋ ਜਾਓ।
ਪੰਜਾਬ ਸਰਕਾਰ, ਜਿਹੜੀ ਕੇਂਦਰ ਸਰਕਾਰ ਇਹ ਮਿੱਟੀ ਝਾੜੀ ਕੋਲੋਂ ਤੇ ਪੈਸੇ ਪਾ ਕੇ ਝੋਨਾ ਚੱਕ ਨਹੀਂ ਰਹੀ, ਇਹ ਤੁਸੀਂ ਕਹੋ ਵੀ ਚੱਕਣਾ ਪੰਜਾਬ ਸਰਕਾਰ ਨੇ, ਕੇਂਦਰ ਸਰਕਾਰ ਨੇ ਚੱਕਣਾ ਕਿਸਾਨ।
ਐਫਸੀਆਈ ਦੀ ਖਰੀਦ ਇਹ ਪੰਜਾਬ ਸਰਕਾਰ ਨੇ ਚੱਕਣਾ, ਕੇਂਦਰ ਨੇ ਚੱਕਣਾ।
ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ।